ਮੈਂ ਸ਼ਿਵ ਸੈਨਾ ਉੱਤਰ ਭਾਰਤ ਤੋਂ ਹਾਂ ਜੀ, ਰਾਸ਼ਟਰੀ ਪ੍ਰਮੁੱਖ। ਮੇਰੇ ਕੋਲ ਫਗਵਾੜੇ ਤੋਂ ਇੱਕ ਪਾਰਟੀ ਆਈ ਆ, ਮੇਰੇ ਆਪਣੇ ਨੀਜ ਦੋਸਤ ਆ, ਮੇਰੀ ਪਾਰਟੀ ਵਰਕਰ ਹੀ ਆ, ਮੇਰੇ ਭਰਾ ਹੀ ਆ। ਉਹਨਾਂ ਨੂੰ ਕਿਤੇ ਇਹਨਾਂ ਦੀ ਸਾਸੂ ਮਾਂ ਨੂੰ ਮਾਰ ਕੁਟਾਈ ਕਰਕੇ ਉਹਨਾਂ ਨੇ ਤੰਗ ਪਰੇਸ਼ਾਨ ਕਰਕੇ ਕੋਈ ਦਵਾਈ ਖਾ ਲਈ ਸੀ, ਜਿਨ੍ਹਾਂ ਦਾ ਇੱਥੇ ਸਿਵਲ ਹਸਪਤਾਲ ਟਰੋਮਾ 'ਚ ਇਲਾਜ ਚੱਲਦਾ ਪਿਆ। ਠੀਕ ਆ ਜੀ, ਉਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਔਰ ਭਾਬੀ ਦੇ ਸਾਡੀ ਦੇ ਉੱਤੇ ਵੀ ਗਲਤ ਨਿਗਾਹ ਰੱਖਦਾ ਸੀ। ਜਿਸ ਹਿਸਾਬ ਨਾਲ ਮੈਨੂੰ ਪਤਾ ਲੱਗਾ ਵਾ, ਮੈਂ ਸੀਪੀ ਸਾਹਿਬ ਨੂੰ ਇਨਕੁਆਇਰੀ ਲਵਾਉਣ ਵਾਸਤੇ ਐਪਲੀਕੇਸ਼ਨ ਲਿਖੀ ਆ। ਇਹ ਐਫਆਈਆਰ ਉਹਨਾਂ ਦੀ ਆ। ਤੇ ਗੁਲਜ਼ਾਰ ਜੀ ਜਿਹੜੇ ਜਮਸ਼ੇਰ ਥਾਣੇ ਤੋਂ ਆ, ਉਹ ਦੂਜੀ ਪਾਰਟੀ ਵੱਲੋਂ ਮਿਲ ਕੇ ਧੱਕਾ ਕਰ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੂੰ, ਮੈਡਮ ਬਹੁਤ ਵਧੀਆ ਲੱਗੇ ਸਾਡੇ। ਮੈਡਮ ਜੀ, ਇਨਕੁਆਇਰੀ ਤੁਸੀਂ ਖੁਦ ਆਪ ਕਰਿਓ, ਜਿਹੜੀ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਮਿਲ ਸਕੇ।
ਇਹ ਗੁਲਜ਼ਾਰ ਜੀ ਕੌਣ ਹੈ?
ਗੁਲਜ਼ਾਰ ਏਐਸਆਈ ਹੈ ਜੀ, ਪੰਜਾਬ ਪੁਲਿਸ ਦਾ ਮੁਲਾਜ਼ਮ।
ਕਿਹੜੇ ਥਾਣੇ ਦਾ?
ਜਮਸ਼ੇਰ।
ਠੀਕ ਹੈ।
ਜਮਸ਼ੇਰ ਥਾਣੇ ਦਾ।
ਜਮਸ਼ੇਰ ਥਾਣੇ ਦਾ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਇਹ ਵੀ ਕਹਿਣਾ ਚਾਹੁੰਦਾ ਆ, ਦੂਜੀ ਪਾਰਟੀ ਵੱਲੋਂ ਚੜਾਵਾ ਨਾ ਚੜਾਵੋ, ਇਨਸਾਫ ਦੋਨਾਂ ਪਾਸੇ ਦੇਖ ਕੇ ਚੱਲੋ। ਅਸੀਂ ਨਾ ਮੁੜ ਕੇ ਧਰਨਾ ਪ੍ਰਦਰਸ਼ਨ ਕਰੀਏ, ਕਿਉਂਕਿ ਅਸੀਂ ਪ੍ਰਸ਼ਾਸਨ ਤੋਂ ਬਾਹਰ ਨਹੀਂ ਜਾ ਸਕਦੇ। ਮੈਂ ਅੱਜ ਤਾਂ ਮੀਡੀਆ ਦੇ ਸਾਹਮਣੇ ਆਇਆ, ਮੇਰੇ ਕੋਲ ਰੋਂਦੇ ਰੋਂਦੇ ਰਾਤੀ ਸਾਰੇ ਟੱਬਰ ਮੇਰੇ ਕੋਲ ਆਏ ਸੀ, ਤਾਂ ਮੈਂ ਤੁਹਾਡੇ ਕੋਲ ਮੀਡੀਆ ਵਿੱਚ ਆਇਆ।
ਦੀਪਕ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਉਹਨਾਂ ਦੀ ਸਾਈਡ ਲੈ ਰਹੇ, ਉਹਨਾਂ ਨੇ ਇਹਨਾਂ ਨੂੰ ਨਹੀਂ ਪੁੱਛਿਆ ਆ ਕੇ?
ਇਹਨਾਂ ਨੇ ਕੁਛ ਨਹੀਂ ਪੁੱਛਿਆ, ਤੁਹਾਡੇ ਸਾਹਮਣੇ ਅੱਜ ਤਾਂ ਆਏ ਆ। 18 ਤਰੀਕ ਦਾ ਕੋਈ ਵੀ ਨਹੀਂ ਆਇਆ, ਅੱਜ ਤੁਹਾਡੇ ਮੀਡੀਆ ਸਾਹਮਣੇ ਆਏ ਆ।
ਨਹੀਂ ਨਹੀਂ, ਜਿਹੜਾ ਗੁਲਜ਼ਾਰ ਦਾ ਤੁਸੀਂ ਨਾਮ ਲੈ ਰਹੇ ਹੋ, ਉਹਨੇ ਇਹਨਾਂ ਦੀ ਸਾਈਡ ਨਹੀਂ ਪੁੱਛਿਆ, ਨਹੀਂ ਕੁਛ?
ਅਜੇ ਕੁਛ ਨਹੀਂ ਪੁੱਛਿਆ, ਹੁਣ ਨਹੀਂ ਆਇਆ ਤੁਹਾਡੇ ਸਾਹਮਣੇ ਬਿਆਨ ਲੈ ਲਿਓ, ਵੀ ਤੁਹਾਡੇ ਸਾਹਮਣੇ ਕਹਿਣ ਡਿਆ ਜੀ ਬਿਆਨ ਮੈਂ ਨਹੀਂ ਦੇਣੇ।
ਅੱਛਾ ਜੀ।
ਐਸੇ ਕਰਕੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਨੂੰ ਇਹਨਾਂ ਨੂੰ ਨਾਲ ਸਾਰਿਆਂ ਨੂੰ ਨਾਲ ਲੈ ਕੇ ਪੇਸ਼ ਹੋਵਾਂਗਾ। ਜੇ ਕਮਿਸ਼ਨਰ ਸਾਹਿਬ ਨੇ 72 ਘੰਟਿਆਂ ਦੇ ਵਿੱਚ ਇਨਸਾਫ ਨਾ ਦਿੱਤਾ ਤੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ।
ਕਿਹੜੇ ਥਾਣੇ ਸਰ?
ਚੌਂਕੀ ਇੰਚਾਰਜ ਜੰਡਿਆਲਾ।
ਸਰ, ਤੁਸੀਂ ਸਿਵਲ 'ਚ ਪਹੁੰਚੇ ਹੋ, ਕੀ ਮਾਮਲਾ ਤੁਹਾਨੂੰ ਮਿਲੀ ਇਨਫੋਰਮੇਸ਼ਨ ਆਈ ਸੀ?
ਉੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ 18 ਤਰੀਕ ਨੂੰ ਵੀ ਲੇਡੀ ਨੇ ਦਵਾਈ ਪੀ ਲਈ ਹੈ।
ਜੀ।
ਬਲਦੀਸ਼ ਕੌਰ ਨੇ।
ਅੱਛਾ ਜੀ।
ਪਰ ਨਹੀਂ, ਉੱਥੇ ਇਹਨਾਂ ਨੇ ਨਾਂ ਲਿਖਾਇਆ ਸੀ ਆਪਣਾ ਜਗਦੀਸ਼ ਕੌਰ।
ਠੀਕ ਹੈ ਜੀ।
ਜਗਦੀਸ਼ ਕੌਰ ਨੇ ਦਵਾਈ ਪੀਤੀ ਆ ਤੇ ਉੱਥੇ ਜਦੋਂ ਗਏ ਅਸੀਂ ਤੇ ਉਹਨਾਂ ਨੇ ਆਖਿਆ ਵੀ ਇਹਨਾਂ ਨੂੰ ਰੈਫਰ ਕਰ ਦਿੱਤਾ ਆਪਾਂ ਜਲੰਧਰ ਸਿਵਲ ਹਸਪਤਾਲ।
ਜੀ।
ਉਸ ਤੋਂ ਬਾਅਦ ਐਸਆਈ ਸੁਖਵਿੰਦਰ ਸਿੰਘ ਦੋ ਵਾਰੀ ਗਿਆ ਇਹਨਾਂ ਦੇ ਬਿਆਨ ਲੈਣ।
ਅੱਛਾ ਜੀ।
ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅਨਫਿਟ ਦੱਸਿਆ ਸੀ।
ਠੀਕ ਹੈ ਜੀ।
ਤੇ ਅੱਜ ਦੁਬਾਰਾ ਫੇਰ ਬਿਆਨ ਲੈਣ ਗਏ ਇਹਨਾਂ ਦੇ। ਉਹਨਾਂ ਨੇ ਜਿਹੜੇ ਬਿਆਨ ਦਿਖਾਤੇ ਆ ਵੀ ਮੈਂ ਜਿਹੜੀ ਦਵਾਈ ਆ ਤੇ ਉਹ ਟੈਨਸ਼ਨ ਦੇ ਵਿੱਚ ਮੈਂ ਪੀ ਲਈ ਸੀਗੀ ਤੇ ਗੋਲੀਆਂ ਸੀਗੀਆਂ ਆਪਣੀਆਂ ਸਲਫਾਸ ਦੀਆਂ, ਕਹਿੰਦੀ ਮੈਂ ਟੈਨਸ਼ਨ ਦੇ ਵਿੱਚ ਖਾ ਲਈ ਸੀ।
ਜੀ।
ਵੀ ਸਾਨੂੰ ਭਰੋਸਾ ਦਵਾਇਆ ਹੈਗਾ ਸਰਪੰਚ ਨੇ ਵੀ ਤੁਹਾਡਾ ਰਾਜੀਨਾਮਾ ਹੋਇਆ, ਇਹਨਾਂ ਦੇ ਮੁਕੱਦਮਾ ਦਰਜ ਹੋਇਆ ਤੇ ਪਹਿਲਾਂ ਵੀ ਇਹਨਾਂ ਦੇ ਵਰਖਲਾਫ ਮੁਕੱਦਮੇ ਪਵਨ ਹਣਾ ਵੱਲੋਂ ਚੱਲਦੇ ਆ ਲੜਾਈ ਝਗੜੇ ਦੇ।
ਸਰ, ਕਿਸ ਗੱਲ ਕੇ ਟੈਨਸ਼ਨ, ਕਿਸ ਗੱਲ ਦੀ, ਕਾਹਦੀ ਪੀਤੀ?
ਟੈਨਸ਼ਨ ਤੇ ਮੁਕੱਦਮਾ ਦਰਜ ਹੋ ਗਿਆ ਜੀ, ਉਹਦੇ ਰਿਗਾਰਡਿੰਗ ਜੀ ਇਹਨਾਂ ਨੇ ਪਵਨ ਕੁਮਾਰ ਨੂੰ ਗਲੀ ਦੇ ਵਿੱਚ ਰੋਕ ਕੇ ਉਹਨਾਂ ਮਾਰਕੁੱਟ ਕੀਤੀ ਤੇ ਉਹਨੂੰ ਚੱਕ ਕੇ ਘਰੇ ਲੈ ਗਏ।
ਉਹਨਾਂ ਵੱਲੋਂ ਸਰ ਆਰੋਪ ਲੱਗ ਰਿਹਾ ਕਿ ਤੁਹਾਡੇ ਉੱਤੇ ਆਰੋਪ ਲਾਇਆ ਜਾ ਰਿਹਾ ਕਿ ਦੂਸਰੀ ਪਾਰਟੀ ਵੱਲੋਂ ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ।
ਨਹੀਂ, ਉਹਨਾਂ ਦੀ ਵੀਡੀਓ ਜਿਹੜੀ ਸੀ, ਵੀਡੀਓ ਬਣੀ ਸੀ, ਵੀਡੀਓ ਦੇ ਆਧਾਰ ਤੇ ਜਿੰਨੇ ਮੁਕੱਦਮੇ ਉਹਦੇ ਵਿੱਚ ਵੀਡੀਓ ਦੇ ਵਿੱਚ ਸੀਗੇ, ਉਹਨਾਂ ਨੇ ਨਾਂ ਲਿਖਾਇਆ ਤੇ ਉਹਨਾਂ ਦੇ ਮੁਤਾਬਕ ਹੀ ਆਪਣੇ ਦੇ ਵਰਖਲਾਫ ਮੁਕੱਦਮਾ ਦਰਜ ਕਰਤਾ।
ਤੇ ਉਹ ਇੱਕ ਤੁਸੀਂ ਇਹ ਵੀ ਬਿਆਨ ਦਿੱਤਾ ਕਿ ਉਹਨਾਂ ਨੇ ਆਪਣੇ ਆਪ ਹੀ ਜਿਹੜੀ ਦਵਾਈ ਖਾਧੀ ਆ। ਪਰ ਉਹ ਕਹਿੰਦੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਤਾਂ ਹੀ ਖਾਧੀ ਦਵਾਈ।
ਹਾਂ, ਆਪਣੇ ਆਪ। ਨਹੀਂ, ਉਹ ਬੰਦੇ ਦਾਖਲ ਆ ਉਹ ਤਾਂ।
ਕਹਿੰਦੇ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ।
ਨਹੀਂ, ਉਹ ਦਾਖਲ ਆ, ਉਹ ਅਜੇ ਵੀ ਛੁੱਟੀ ਤੇ, ਛੁੱਟੀ ਨਹੀਂ ਮਿਲੀ ਹੋਰ। ਹਾਂਜੀ।
ਠੀਕ ਹੈ।
ਓਕੇ ਜੀ।